ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਉਣਾ, ਤੁਹਾਨੂੰ ਇਸ ਬਹਾਦਰੀ ਦੀ ਵਧਾਈ ਵੀ ਦਿੰਦਾ। ਇਹ ਲੜਕਾ ਜਿਹੜਾ ਬੋਲ ਰਿਹਾ ਹੈ, ਮੇਰੇ ਖਿਆਲ ਇਹ ਅਹੁਦੇਦਾਰ ਨੇ। ਇਹਨਾਂ ਨੂੰ ਮੈਂ ਜਦ ਸੁਣਿਆ, ਇੱਕ ਦਿਨ ਇੱਕ ਲੜਕੀ ਬੋਲ ਰਹੀ ਸੀ, ਮੈਨੂੰ ਲੱਗਿਆ ਵੀ ਹੁਣ ਪੰਜਾਬ ਸੁਰੱਖਿਅਤ ਹੱਥਾਂ ਦੇ ਵਿੱਚ ਹੈ। ਪੰਜਾਬ ਦੇ ਵਿੱਚ ਯੂਥ ਜਿਹੜੀ ਹੈ ਉਹ ਸਿਆਣੀ ਬਣ ਕੇ ਅੱਗੇ ਆ ਰਹੀ ਹੈ, ਹੁਣ ਉਹ ਭੀੜ ਤੰਤਰ ਨਹੀਂ ਬਣ ਰਹੀ, ਤੇ ਮੈਂ ਬੜਾ ਹੀ ਮੈਨੂੰ ਚੰਗਾ ਲੱਗਿਆ। ਦੂਜੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਵੀ ਡਰਨ ਦੀ ਲੋੜ ਨਹੀਂ। ਆ ਗੇਟ ਵੀ ਆਪਾਂ ਤੋੜਿਆ। ਮੋਦੀ ਤੇ ਅਮਿਤ ਸ਼ਾਹ ਨੂੰ ਦੋ ਵਾਰੀ ਆਪਣੀ ਨੋਟੀਫਿਕੇਸ਼ਨਾਂ ਵਾਪਸ ਲੈਣੀਆਂ ਪਈਆਂ ਨੇ। ਸਿਰਫ ਪੂਰੇ ਗਿਆਰਾਂ ਸਾਲ 'ਚ ਇੱਕ ਵੀ ਨੋਟੀਫਿਕੇਸ਼ਨ ਵਾਪਸ ਨਹੀਂ ਲਈ, ਨਾ ਹਾਈ ਕੋਰਟਾਂ ਦੇ ਕਹੇ ਤੋਂ, ਨਾ ਸੁਪਰੀਮ ਕੋਰਟਾਂ ਦੇ ਕਹੇ ਤੋਂ, ਨਾ ਸਿਆਸੀ ਪਾਰਟੀਆਂ ਦੀਆਂ ਐਜੀਟੇਸ਼ਨਾਂ ਤੋਂ। ਪੰਜਾਬ ਦੇ ਵਿਰੁੱਧ ਦੋ ਨੋਟੀਫਿਕੇਸ਼ਨਾਂ ਸੀ, ਇੱਕ ਕਿਸਾਨਾਂ ਨੇ ਤਿੰਨ ਸੌ ਅੱਸੀ ਦਿਨਾਂ 'ਚ ਬੂਥ ਲਵਾ ਕੇ ਵਾਪਸ ਕਰਾਈ ਤੇ ਦੂਜੀ ਹੁਣ ਯੂਨੀਵਰਸਿਟੀ ਦੇ ਤੁਸੀਂ ਨੌਜਵਾਨਾਂ ਨੇ ਵਾਪਸ ਕਰਾਈ ਹੈ। ਪੂਰੇ ਮੁਲਕ 'ਚ ਤੁਹਾਡੀ ਝੰਡੀ ਹੈ। ਬਸ ਮੈਂ ਇੱਕੋ ਗੱਲ ਕਹਾਂਗਾ, ਆ ਮੇਰੇ ਕੋਲ ਕੈਲੰਡਰ ਹੈ। ਇਹਨਾਂ ਨੇ ਤੁਹਾਨੂੰ ਧੋਖਾ ਦਿੱਤਾ ਹੈ। ਉਹ ਧੋਖਾ ਕੀ ਦਿੱਤਾ ਹੈ? ਤੁਸੀਂ ਸਿਆਣਪ ਕਰੀ ਸੀ ਕਿ ਜਿੰਨਾ ਚਿਰ ਸੈਨੇਟ ਦੀ ਚੋਣ ਦਾ ਐਲਾਨ ਨਹੀਂ ਹੁੰਦਾ, ਓਨਾ ਚਿਰ ਅਸੀਂ ਆਪਦਾ ਅੰਦੋਲਨ ਵਾਪਸ ਨਹੀਂ ਲਵਾਂਗੇ। ਮੈਂ ਇਸ ਯੂਨੀਵਰਸਿਟੀ ਦਾ ਮੈਡੀਕਲ ਫੈਕਲਟੀ ਦਾ ਡੀਨ ਰਿਹਾ, ਮੈਡੀਕਲ ਫੈਕਲਟੀ ਦਾ ਮੈਂਬਰ ਰਿਹਾ, ਮੈਂ ਇਹਦੀ ਸੈਨੇਟ ਦਾ, ਗ੍ਰੈਜੂਏਟ ਕੌਂਸਲ ਦਾ ਵੋਟਰ ਹਾਂ। ਮੈਂ ਦਸਵੀਂ ਇਸ ਯੂਨੀਵਰਸਿਟੀ ਚੋਂ ਪਾਸ ਕਰੀ ਹੋਈ ਹੈ, ਉਦੋਂ ਦਸਵੀਂ ਵੀ ਇੱਥੇ ਹੁੰਦੀ ਸੀ। ਮੈਂ ਇਹਦੇ board of study the, post graduate the, under graduate ਦਾ ਵੀ ਮੈਂਬਰ ਹਾਂ। ਮੈਂ ਦੇਖਦਾ ਇਹ ਕੈਲੰਡਰ ਕਿਤੇ ਇਹ ਨਹੀਂ ਕਹਿੰਦਾ ਕਿ ਸੈਕਸ਼ਨ ਤੇਰਾਂ ਦੇ ਤਹਿਤ ਜਿਹੜੀ ਚੋਣ ਹੋਣੀ ਹੈ ਇਕਾਨਵੇਂ ਮੈਂਬਰਾਂ ਦੀ, ਉਹਦੀ ਕੋਈ ਮਨਜ਼ੂਰੀ ਉਪ ਰਾਸ਼ਟਰਪਤੀ ਜਾਂ ਚਾਂਸਲਰ ਤੋਂ ਲੈਣੀ ਹੈ। ਇਹ ਝੂਠ ਹੈ, ਇਹ ਵਾਈਸ ਚਾਂਸਲਰ ਨੇ ਗੁੰਮਰਾਹ ਕਰਿਆ, ਇਹ ਗਲਤ ਹੈ। ਆਹ ਕੈਲੰਡਰ ਹੈ, ਵਾਈਸ ਚਾਂਸਲਰ ਸਾਬਤ ਕਰਕੇ ਦਿਖਾਵੇ ਕਿ ਜਿਹੜੀ ਉਹਨੇ ਚਿੱਠੀ ਲਿਖੀ ਹੈ ਉਹ ਕਾਨੂੰਨ ਦੇ ਮੁਤਾਬਕ ਹੈ। ਸੋ ਮੈਂ ਇੰਨਾ ਹੀ ਕਹਿਣਾ ਸੀ, ਮੇਰੀ ਇੰਨੀ ਬੇਨਤੀ ਹੈ, ਡਟ ਕੇ ਲੱਗੇ ਰਹੋ। ਜਿੱਥੇ ਅਸੀਂ ਇੱਥੇ ਗੱਲ ਹੋਈ ਹੈ, ਆਹ ਜਿਹੜੀ ਹੁਣ ਦੀ ਸਰਕਾਰ ਨੇ ਸਾਡਾ ਬੀਬੀਐਮਬੀ ਖੁਆਤਾ, ਚੰਡੀਗੜ੍ਹ ਚੀਫ ਸੈਕਟਰੀ ਲਵਾਤਾ, ਸਾਡੇ ਪਾਣੀਆਂ ਦੇ ਉੱਤੇ ਕਬਜ਼ਾ ਕਰਾਤਾ ਤੇ ਸਾਡੀ ਯੂਨੀਵਰਸਿਟੀ ਖੋਹ ਰਹੇ ਨੇ। ਆਪਾਂ ਲੜਾਂਗੇ, ਲੜਾਂਗੇ। ਤੇ ਮੈਂ ਤਾਂ ਇੱਕੋ ਗੱਲ ਕਹਾਂ, ਗਰੀਬ ਦੇ ਵਿਹੜੇ ਦੇ ਵਿੱਚ ਮਘਦਾ ਰਹੀਂ ਵੇ ਤੂੰ ਸੂਰਜਾ ਕੰਨੀਆਂ ਦੇ ਵਿਹੜੇ। ਬਹੁਤ ਬਹੁਤ।